ਬਾਬਾ ਜੀ, ਉਹਨੂੰ ਮੇਰੇ ਮੁੰਡੇ ਨੇ ਹੀ ਮਾਰਿਆ।
ਹਾਂ ਮਾਤਾ, ਪੂਰੀ ਗੱਲ ਦੱਸ।
ਉਹਨੂੰ ਕਿੱਦਾਂ ਮਾਰਿਆ ਗਿਆ?
ਏਦਾਂ ਹੀ ਤੁਹਾਨੂੰ ਮੈਂ ਦੱਸਿਆ ਵੀ ਗੈਸ ਚਲਾਤਾ ਤੇ ਚਾਹ ਕਿਹਾ ਤਾਂ ਬਣਾ ਦੋ, ਤੇ ਚਾਹ ਬਣਾਉਣ ਗਈ ਤੇ ਉਹ ਚਾਲੂ ਹੀ ਨਾ, ਜਦੋਂ ਅੱਗ ਲਾਈ ਤੇ ਉਹ ਅੱਗ ਮੱਚ ਗਈ ਤੇ ਸੜ ਗਈ। ਬਾਬਾ ਜੀ, ਮੈਨੂੰ ਨਹੀਂ ਹੁਣ ਜ਼ਿਆਦੀਆਂ ਗੱਲਾਂ ਦਾ ਪਤਾ। ਬਾਬਾ ਜੀ, ਮੈਨੂੰ ਮਾਫ ਕਰ ਦਿਓ। ਮੇਰਾ ਮੁੰਡਾ ਕਹਿੰਦਾ ਸੀ ਤੂੰ ਇੱਥੋਂ ਨਾ ਜਾਈ, ਮੈਂ ਜਾਵਾਂ, ਚਲ ਜਾ ਬਾਹਰ ਮੈਂ।
ਰੁਕ ਜਾ ਮਾਤਾ, ਇਹ ਕੁਛ ਕਹਿ ਰਹੀ ਆ। ਕੀ ਸਬੂਤ? ਪੁਲਿਸ ਵਾਲੇ ਨੇ ਵੀਡੀਓ ਫੋਟੋ? ਠੀਕ ਆ ਮਾਤਾ, ਇਹ ਆਤਮਾ ਕਹਿ ਰਹੀ ਆ ਕਿ ਤੇਰੇ ਘਰ 'ਚ ਕੋਈ ਟੀਵੀ ਵਾਂਗੂ ਕੋਈ ਚੀਜ਼ ਹੈ, ਉਹਦੇ ਵਿੱਚ ਪੁਲਿਸ ਵਾਲਿਆਂ ਦੀਆਂ ਵੀਡੀਓ ਆ, ਫੋਟੋਆਂ ਵਾ, ਉਹ ਸਾਨੂੰ ਲਿਆ ਕੇ ਦਿਓ। ਆਪਾਂ ਇਹਦੇ ਨਾਲ ਹੀ ਉਹਨੂੰ ਵੀ ਜਲ ਪ੍ਰਵਾਹ ਕਰਨਾ ਵਾ, ਫੇਰ ਤੁਹਾਡੇ ਘਰ 'ਚ ਸੁੱਖ ਸ਼ਾਂਤੀ ਆਵੇਗੀ।
ਬਾਬਾ ਜੀ, ਮੈਨੂੰ ਤਾਂ ਸੁਣਿਆ ਨਹੀਂ ਕੀ ਆਂਦੀ ਆ, ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਮਾਤਾ, ਫਿਰ ਅਸੀਂ ਬਾਬੇ ਜੋ ਹੋਏ, ਅਸੀਂ ਤੇ ਘਟ ਘਟ ਦੀਆਂ ਜਾਣਦੇ ਆ। ਬਸ ਤੁਸੀਂ ਇੰਨੀ ਕੁ ਕੋਈ ਚੀਜ਼ ਆ ਲੈਪਟਾਪ ਵਰਗੀ, ਉਹ ਸਾਨੂੰ ਦੇ ਦਿਓ, ਅਸੀਂ ਇਸ ਦੇ ਨਾਲ ਹੀ ਜਲ ਪ੍ਰਵਾਹ ਕਰ ਦੇਣਾ ਵਾ, ਕਸ਼ਟ ਦੂਰ।
ਬਾਬਾ ਜੀ, ਉਹ ਤੇ ਮੇਰੇ ਮੁੰਡੇ ਨੇ ਆਪਣੀ ਮਾਸੀ ਕੋ ਬਾਹਰੋਂ ਮੰਗਾਏ ਸੀ ਇੰਨੇ ਕੁ ਜਿੰਨੇ ਟੀਵੀ ਜੇ ਨਿੱਕੇ ਨਿੱਕੇ ਜੇ।
ਬਸ ਮਾਤਾ, ਉਹੀ ਚਾਹੀਦਾ ਵਾ।
ਉਹ ਇੱਕ ਤੇ ਸਾਡਾ ਉੱਥੇ ਆ ਜਿੱਥੇ ਆਪਾਂ ਚੱਲ ਗਏ ਆ, ਇੱਕ ਸਾਡਾ ਇੱਥੇ ਆ।
ਜਿਹੜਾ ਮਾਤਾ ਇੱਥੇ ਆ, ਤੂੰ ਬਾਬਿਆਂ ਨੂੰ ਉਹ ਲਿਆ ਕੇ ਦੇ ਮਾਤਾ, ਉਸ ਦੇ ਵਿੱਚ ਹੀ ਸਾਰੀਆਂ ਕਰਾਮਾਤਾਂ ਨੇ, ਸੁੱਖ ਸ਼ਾਂਤੀਆਂ ਨੇ।
ਬਾਬਾ ਜੀ, ਮੇਰਾ ਤੇ ਮੁੰਡਾ ਕਹਿੰਦਾ ਇੱਥੋਂ ਹਿੱਲੀ ਨਾ, ਉਹਨੇ ਮੈਨੂੰ ਗੁੱਸੇ ਹੋਣਾ, ਉਹਨੂੰ ਆ ਲੈਣ ਦੋ, ਮੈਂ ਫੇਰ ਲਿਆ ਕੇ ਦਿੰਨੀ ਆ ਅੰਦਰੋਂ।
ਮਾਤਾ, ਉਹਦੇ ਕ੍ਰੋਧ ਨੇ, ਉਹ ਮੂਰਖ ਬੱਚਾ ਏ, ਉਹਨੇ ਸਾਰੇ ਘਰ ਨੂੰ ਉਲਝਣ ਚ ਪਾਇਆ ਏ। ਤੂੰ ਮਾਤਾ ਕੁਝ ਸਿਆਣੀ ਲੱਗਦੀ ਐ, ਸਿਆਣਾ ਕਦਮ ਚੁੱਕ, ਸਾਨੂੰ ਲੈਪਟਾਪ ਦੇ ਤੇ ਸਾਰੇ ਕਸ਼ਟ ਹਰ ਦਿਆਂਗੇ।
ਚਲੋ ਠੀਕ ਆ ਬਾਬਾ ਜੀ, ਮਿਹਰ ਕਰਿਓ ਫਿਰ, ਮੁੜ ਕੇ ਨਾ ਇਹ ਸਾਡੇ ਘਰ ਵਿੱਚ ਆ ਜੇ।
ਜ਼ਰੂਰ ਮਾਤਾ, ਜ਼ਰੂਰ ਮਾਤਾ।
ਜਿਹੜੇ ਬੰਦੇ ਅਸੀਂ ਭੇਜੇ ਆ ਨਾ, ਉਹ ਤੋਂ ਵੀ ਸ਼ੈਤਾਨ ਹੈ।
ਹਾਂ। ਅੱਛਾ ਅੱਛਾ, ਚਲੋ ਫਿਰ ਤੇ ਵਧੀਆ।
ਹੂੰ।
ਉਹ ਕੇਸ ਹੀ ਇਹੋ ਜਿਹੇ ਕੱਢਦੇ ਆ ਹਰੇ ਫਰੇ।
ਠੀਕ ਠੀਕ ਆ, ਚੱਲ ਚੰਗਾ ਵਾ।
ਹਾਂਜੀ ਹਾਂਜੀ।
ਕੰਮ ਹੋ ਚੱਲਿਆ ਜੀ, 2 ਮਿੰਟ ਰੁਕ।
ਸਾਰੇ ਸਬੂਤ ਲੈ ਕੇ ਜਾਵਾਂਗੇ।
ਉਦਾਂ ਇਹਨਾਂ ਕਾਬੂ ਆਉਣਾ ਸੀ।
ਨਾਲ ਸਾਡੇ ਮੁਲਾਜ਼ਮ ਫਸਾਉਣ ਲੱਗੇ।
ਹੂੰ।
ਉਹਦੇ ਮਾਂ ਪੁੱਤ ਗਏ, ਅਜੇ ਤੱਕ ਆਏ ਹੈ ਨਹੀਂਗੇ।
ਤੁਸੀਂ ਮੰਮੀ ਕੀ ਕਰਾਉਣਾ ਉਹਨਾਂ ਕੋਲੋਂ? ਸ਼ੁਕਰ ਆ ਕਿਤੇ ਗਏ ਨੇ ਘਰੋਂ, ਗਏ ਰਹਿਣ ਦੋ।
ਚਾਚੀ ਜੀ ਦਾ ਤੇ ਜੀ ਨਹੀਂ ਲੱਗਣ ਡਿਆ ਨਾ ਜਠਾਣੀ।
ਆਹੋ ਚਲੋ ਉਡੀਕ ਤੇ ਹੁੰਦੀ ਆ ਨਾ ਵੀ ਚਲ ਆਏ ਨੀ ਗੇ ਹੈਗੇ।
ਮੈਨੂੰ ਵੀ ਦਿਲ ਨੀ ਲੱਗਣ ਡਿਆ ਤੁਹਾਡਾ?
ਨਹੀਂ ਜੀ ਲੱਗਣ ਡਿਆ ਮੈਂ ਜਿੰਨੇ ਚਿਰ ਉਹ ਰੌਣਕ ਉਹ ਰੌਣਕ ਲਾਈ ਰੱਖਦੇ।
ਪਿਆਰ ਜ਼ਿਆਦਾ ਨਾ ਇਹਨਾਂ ਦਾ ਤਾਂ ਕਰਕੇ।
ਹੂੰ।
ਆ ਜਿੰਨੇ ਜੀ ਉਨੀ ਰੌਣਕ ਹੁੰਦੀ ਆ ਤੇ ਘਰ ਖਾਲੀ ਖਾਲੀ ਲੱਗਣ ਡਿਆ ਮੈਨੂੰ ਤੇ ਔਰ ਰੋਟ ਖਾਣ ਡਿਆ ਵਾ।
ਆਹੋ, ਤੁਸੀਂ ਵੀ ਏਦਾਂ।
ਹੂੰ।
ਆਹੋ, ਇਹ ਤੇ ਹੈ ਹੀ ਆ।
ਹੂੰ।
ਤੁਸੀਂ ਚੱਲੇ ਸੀ ਕਿਤੇ ਕਹਿਣ ਡਏ ਸੀ?
ਆਹੋ ਆਹੋ, ਮੈਂ ਚੱਲੀ ਆਂ ਆਪਣੇ ਉਹ ਬਲਬੀਰ ਘਰ ਚੱਲੀ ਮੈਂ ਹੈਂ, ਤੇ ਤੁਸੀਂ ਰੋਟੀ ਪਾਣੀ ਫਿਰ ਕਰ ਲਓ ਤੇ ਮੈਂ ਉਧਰ ਹੋ ਆਵਾਂ।
ਅੱਛਾ, ਕੋਈ ਨੀ, ਤੁਸੀਂ ਬੇਫਿਕਰੇ ਹੋ ਕੇ ਜਾਓ, ਕੋਈ ਨੀ ਆਪਾਂ ਰੋਟੀ ਪਾਣੀ ਬਣਾ ਲੈਣਾ ਵਾ।
ਤੇ ਫਿਰ ਮੇਰੇ ਆਉਂਦੇ ਨੂੰ ਬਣਾ ਬਣੂ ਲਓ, ਫਿਰ ਮੈਂ ਆਈ।
ਕਾਹਲੀ ਨਾ ਕਰੀ ਆਉਣ ਵਿੱਚ, ਕੋਈ ਗੱਲ ਨਹੀਂ ਆ।
ਚੱਲ ਕੋਈ ਨੀ।
ਹਾਂ, ਬੇਫਿਕਰੇ ਹੋ ਕੇ ਚੱਲ ਜਾਓ। ਲੈ ਮਨਪ੍ਰੀਤ, ਹੋ ਗਿਆ ਹੀ ਕੰਮ, ਕਰ ਆਪਣੀ ਕਾਰਵਾਈ, ਆ ਜਾ।
ਚੱਲ। ਮੈਂ ਤਾਂ ਬੜੇ ਚਿਰ ਦਾ ਕਹਿਣ ਡਈ ਸੀ ਵੀ ਦੀਦੀ ਕਹਿ ਦੇ ਵੀ ਤੁਸੀਂ ਚੱਲ ਜਾਓ ਕਿਤੇ।
ਮੈਨੂੰ ਯਾਦ ਸੀਗਾ, ਮੈਂ ਤਾਂ ਹੀ ਕਿਹਾ ਵਾ ਕਿ ਤੁਸੀਂ ਚੱਲੇ ਸੀ, ਨਹੀਂ ਤੇ ਮੰਮੀ ਨੂੰ ਚੇਤਾ ਭੁੱਲ ਗਿਆ ਸੀ ਕਿ ਮੈਂ ਕਿਤੇ ਜਾਣਾ ਵਾ ਗੱਲਾਂ ਗੱਲਾਂ ਵਿੱਚ।
ਹੂੰ। ਹਾਂ।
ਮੈਨੂੰ ਤੇ ਯਾਦ ਸੀ ਕਿ ਆਪਾਂ ਆਹ ਕੰਮ ਕਰਨਾ ਵਾ।
ਹੁਣ ਚੱਲ ਗਏ ਹੋਣਗੇ।
ਹਾਂ, ਬਸ ਚੱਲ ਗਏ, ਹੁਣ ਨੀ ਇਹਨਾਂ ਨੇ ਆਉਣਾ।
ਮੈਂ ਕਿਹਾ ਡੈਡੀ ਦਾ ਤੇ ਪਤਾ ਨਹੀਂ ਲੱਗਣ ਡਿਆ ਕਦੋਂ ਆਉਣਾ ਵਾ ਤੇ ਕਦੋਂ ਨਹੀਂ ਆਉਣਾ।
ਆਹੋ ਸੱਚ, ਉਹਨਾਂ ਦਾ ਵੀ।
ਤੇ ਗੱਲ ਸੁਣੋ, ਤੇ ਜਿਹੜਾ ਮਨਜੋਤ ਦਾ ਲੈਪਟਾਪ ਸੀ ਨਾ, ਇੰਨਾ ਤੇ ਮੈਨੂੰ ਪਤਾ ਵਾ ਵੀ ਉਹਦੇ ਵਿੱਚ ਕੁਛ ਨਾ ਕੁਛ ਹੈਗਾ ਵਾ।
ਹਾਂਜੀ। ਵੀਡੀਓ ਸਾਰੀਆਂ ਜਿਹੜੀਆਂ ਨਾ, ਤੇਰੀਆਂ ਫੋਟੋਆਂ ਵੀ, ਤੇ ਤੂੰ ਜਿੱਦਾਂ ਕਹਿਣ ਦੀ ਸੀ, ਕੀ ਕਹਿਣ ਦੀ, ਜੱਗੀ ਜੱਗੀ ਵੱਲੋਂ ਕਲਾਸ ਕਰ, ਉਹ ਜਿਹੜਾ ਉਹਦੀਆਂ ਵਿੱਚ ਉਹਦੇ 'ਚ ਹੀ ਹੋਣੀਆਂ ਵਾ।
ਹੂੰ।
ਤੁਹਾਨੂੰ ਪਤਾ ਵਾ ਲੈਪਟਾਪ ਕਿੱਥੇ ਆ?
ਦੀਦੀ, ਉਹ ਤੇ ਮੈਨੂੰ ਪਤਾ ਵਾ, ਬਸ ਉਹਦੇ ਨਾਲ ਲੋਕ ਦਾ ਨਹੀਂ ਪਤਾ ਕਿਉਂਕਿ ਟਾਈਮ ਹੀ ਨਹੀਂ ਮਿਲਦਾ ਕੋਈ। ਮੈਨੂੰ ਨਾ ਕਰੈਕ ਕਰਨਾ ਆਉਂਦਾ ਵਾ ਤੇ ਮੈਂ ਵੇਖਦੀ ਆ ਟਰਾਈ ਕਰਕੇ।
ਅੱਛਾ, ਜਾ ਫਿਰ ਤੇ ਲੱਭ ਤੇ ਲੈ ਕੇ ਆ।
ਆ ਤਾਂ ਨਹੀਂ ਜਾਣਗੇ, ਤੁਸੀਂ ਧਿਆਨ ਰੱਖਿਓ ਫਿਰ।
ਨਹੀਂ, ਮੈਂ ਧਿਆਨ ਹੀ ਆ, ਬਸ ਇੱਥੇ ਹੀ ਬੈਠੀ ਮੈਂ। ਖਲਾਰਾ ਖਲੂਰਾ ਨਾ ਪਾਈ ਜ਼ਿਆਦਾ।
ਨਾਲੇ ਅੰਕਲ ਜੀ, ਮੈਂ ਨਾ ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਹਾਂ ਪੁੱਤ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਮਨਪ੍ਰੀਤ ਇੰਨੀ ਚੰਗੀ ਕੁੜੀ ਸੀ, ਕਿੱਥੇ ਫਸਾਤੀ ਜੇ ਤੁਸੀਂ ਇਹ ਮਗਰਮੱਛ ਦੇ ਘਰ?
ਮੈਂ ਕੀ ਕਰਦਾ, ਮੈਨੂੰ ਪਹਿਲੋਂ ਪਤਾ ਇਹੋ ਜਿਹੇ ਬੰਦੇ ਦਾ ਹੁੰਦਾ ਨਾ, ਮੈਂ ਇਹਨਾਂ ਕੋਲ ਗੁਹਾਰ ਤੇ ਲੈ ਕੇ ਗਿਆ ਸੀ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨੂੰ ਮੁੰਡੇ ਨੂੰ ਪੁੱਛੋ ਵੀ ਮੈਂ ਗਿਆ ਸੀ ਇਹਦੇ ਕੋਲ ਕਿ ਨਹੀਂ ਗਿਆ। ਇਹਨੇ ਕੋਈ
ਉਹ ਟਾਈਮ ਤੇ ਉਹ ਦੁਖੀ ਬਹੁਤ ਸੀ ਤੇ ਲੱਗਦਾ ਨਹੀਂ ਵੀ ਉਹ ਬੰਦਾ ਕੰਮ ਕਰ ਸਕਦਾ।
ਇਹਨਾਂ ਨੇ ਉਹਦਾ ਸੱਚ ਮੰਨ ਲਿਆ ਤੇ ਸਾਡਾ ਝੂਠ ਮੰਨੀ ਗਏ।
ਅੰਕਲ ਜੀ, ਇਹਦੇ ਵਿੱਚ ਨਾ ਇਹਦਾ ਕਸੂਰ ਵੀ ਨਹੀਂ ਕੋਈ ਹੈਗਾ, ਠੀਕ ਹੈ ਨਾ? ਕਿਤੇ ਮੈਂ ਪਹਿਲਾਂ ਮਨਪ੍ਰੀਤ ਨੂੰ ਮਿਲਦਾ ਨਾ, ਸ਼ਾਇਦ ਮੈਂ ਇੱਥੋਂ ਤੱਕ ਨੌਬਤ ਆਉਣ ਹੀ ਨਾ ਦਿੰਦਾ।
ਚੱਲ ਅੱਛਾ ਪੁੱਤ, ਇਹ ਆ ਵੀ ਦੇਰ ਆਏ ਦੁਰਸਤ ਆਏ, ਹੁਣ ਆ ਗਿਆ ਨਾ, ਹੁਣ ਕਾਰਵਾਈ ਤੂੰ ਕਰਨ ਡਿਆ ਤਾਂ ਹੁਣ ਵੇਖ ਲਈ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਘਰ ਵੀ ਇਹੋ ਜਿਹੀ ਕਰਾਂਗੇ ਨਾ ਆਪਾਂ ਕਿ ਇਹਦੇ ਜਿਹੜੇ ਮਰ ਗਏ ਨਾ ਨਾਨੀਆਂ ਦਾਦੀਆਂ, ਉਹ ਵੀ ਇਹਨੂੰ ਚੇਤੇ ਆਉਣਗੀਆਂ।
ਚੰਗਾ ਹੀ ਆ। ਇਹ ਆ ਵੀ ਬਹੁਤ ਦੋਵੇਂ ਮਾਂ ਪੁੱਤ ਹੀ ਬੜੇ ਸ਼ਾਤਰ ਬੰਦੇ ਆ ਇਹ।
ਕੋਈ ਗੱਲ ਨਹੀਂ, ਸਿੱਧੇ ਕਰਨੇ ਆਉਂਦੇ ਸਾਨੂੰ।
ਉੱਥੇ ਇੱਕ ਬਾਪੂ ਜਿਹਾ ਨਿਕਲਿਆ, ਉਹ ਕੌਣ ਹੈ?
ਕਿਹੜਾ ਬਾਪੂ ਜੀ? ਉਹ ਲਾਗੇ ਗਵਾਂਢੀ ਕੋਈ ਹੋਣਾ।
ਨਹੀਂ, ਉਹਦਾ ਘਰ ਵਾਲਾ ਤਾਂ ਨਹੀਂ ਕਿਤੇ ਉਹਦਾ ਪਿਓ?
ਓਏ ਉਹ ਤੇ ਆਪ ਛੜੀ ਆ ਤੇ।
ਤੇ ਤੁਸੀਂ ਵੀ ਤਾਂ ਛੜੇ ਹੀ ਹੋ, ਤੁਸੀਂ ਸਾਂਭ ਲਓ।
ਆਏ ਉਧਰ ਲੱਗਦੇ ਆ।
ਉਹ ਜਾ, ਉਹ ਜਾ, ਮੇਰੇ ਗਲ ਐਵੇਂ ਜਾਣ ਕੇ ਤੂੰ ਬਿਪਤਾ ਲੱਗਾ ਪਾਉਣ। ਉਹ ਮੂਸਾ ਭੱਜਾ ਮੌਤ ਤੋਂ ਅੱਗੇ ਮੌਤ ਖੜੀ। ਮੈਂ ਤੂੰ ਕੋ ਮਾਂ ਬਚਣ ਡਿਆ ਤੇ ਉਹਨਾਂ ਕੋ ਅੱਗੇ ਤੇ ਤੂੰ ਮੈਨੂੰ ਹੋਰ ਗੱਲ ਡਿਆ ਪਾਉਣ।
ਜੇ ਤੁਹਾਡੇ ਵਰਗੇ ਨੂੰ ਮੌਤ ਏਡੀ ਸੋਹਣੀ ਮਿਲ ਜੇ ਤਾਂ ਹੋਰ ਕੀ ਚਾਹੀਦਾ।
ਲੈ ਵੇਖ।
ਇਹਦੀ ਕੋਈ ਗੱਲ ਨਹੀਂ, ਸਾਡੇ ਘਰ ਦਾ ਨਾ ਕੰਮ ਚੰਗਾ ਹੋ ਜੇ ਬਾਬਾ। ਇਹ ਹੁਣ ਜਿਹੜੀ ਇਹਨਾਂ ਨੇ ਪਾਈ ਹੈ ਨਾ ਉਹਦੇ ਵਿੱਚ ਤੇ ਲੈ ਕੇ ਨਿਕਲ ਜਾਣ ਆ, ਤੇ ਅਸੀਂ ਹੋਰ ਮੰਗਾ ਲਾਂਗੇ ਭੈਣ ਕੋ ਬਾਹਰੋਂ।
ਆ ਲਓ ਬਾਬਾ ਜੀ।
ਲਿਆਓ ਮਾਤਾ ਜੀ।
ਤੇ ਤੁਸੀਂ ਨਾ ਇਦਾਂ ਕਰੋ, ਇਹਦੇ ਵਿੱਚੋਂ ਵੇਖ ਲਓ ਤੇ ਮੁੜ ਕੇ ਮੈਨੂੰ ਦੇ ਦਿਓ।
ਨਾ ਮਾਤਾ, ਇਹ ਆਤਮਾ ਦੇ ਨਾਲ ਹੀ ਵਿਸਰਜਨ ਕਰਨਾ ਪਊਗਾ ਇਹਦਾ। ਲਓ ਪ੍ਰਸ਼ਾਦ ਬਾਬਾ ਜੀ।
ਮਾਤਾ, ਆ ਫੜ ਤੇਰੇ ਦੁੱਖਾਂ ਦੀ ਦਵਾਈ, ਇਸ ਘਰ ਦੇ ਸਾਰੇ ਕਸ਼ਟ ਦੂਰ ਹੋ ਜਾਣਗੇ।
ਇਹ ਪ੍ਰਸ਼ਾਦ ਆ ਬਾਬਿਆਂ ਦਾ, ਪ੍ਰਸ਼ਾਦ ਅੰਦਰ ਤੇ ਦੁੱਖ ਬਾਹਰ।
ਬਸ ਇਹਨੂੰ ਤੂੰ ਹੁਣੇ ਛਕ ਲਾ ਪ੍ਰਸਾਦ ਸਮਝ ਕੇ।
ਬਾਬਾ ਜੀ, ਮੇਰਾ ਮੁੰਡਾ ਆਊਗਾ ਤਾਂ ਆਪਾਂ ਦੋਵੇਂ ਜਾਣੇ ਛਕ ਲਾਂਗੇ।
ਮਾਤਾ, ਤੂੰ ਇਹਨੂੰ ਛਕ ਤੇ ਜਦੋਂ ਉਹ ਆਊਗਾ, ਉਹਦੇ ਹੱਥ ਜਿਹੜਾ ਨਾਰੀਅਲ ਹੋਊਗਾ, ਉਹਦੇ 7 ਵਾਰੀ ਵਾਰ ਕੇ ਤੇ ਉਹਨੂੰ ਜਲ ਪ੍ਰਵਾਹ ਕਰਦੀ, ਉਹਦੇ ਨਾਲ ਹੀ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ।
ਮਾਤਾ, ਇਹ ਵੀ ਬਾਹਰ ਨੂੰ ਨਿਕਲ ਫਿਰ ਰਹੀ ਆ, ਜਲਦੀ ਛਕ ਲਓ।
ਹਾਏ ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਇਹਦਾ ਕਿੱਦਾਂ ਦਾ ਸਵਾਦ ਵਾ?
ਪ੍ਰਸ਼ਾਦ ਦਾ ਸਵਾਦ ਨਹੀਂ ਪੁੱਛੀਦਾ ਮਾਤਾ, ਪ੍ਰਸ਼ਾਦ ਪ੍ਰਸ਼ਾਦ ਹੁੰਦਾ।
ਓਏ ਹੁਣ ਹਾਸਾ ਮਜ਼ਾਕ ਹੀ ਛੱਡੀਏ। ਪਤਾ ਕੀ ਗੱਲ ਆ, ਜੇ ਉਹ ਮਨਜੋਤ ਆ ਗਿਆ ਨਾ, ਉਹਨੂੰ ਪਤਾ ਲੱਗ ਜਾਣਾ ਵਾ ਮੰਮੀ ਹੁਣ ਖਿਸਕਾਂ, ਤੇ ਤੁਸੀਂ ਵੀ ਓਲੇ ਰਿਓ ਹੁਣ ਮੇਰਾ ਪੁੱਤ।
ਹਾਂਜੀ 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 ਠੀਕ ਠੀਕ ਜੀ, ਕੋਈ ਨਹੀਂ, ਅਸੀਂ
ਚੰਗਾ,
ਕੋਈ ਨਹੀਂ, ਕੋਈ ਨਹੀਂ, ਤੁਸੀਂ ਜਾਓ
ਇੱਥੇ ਸਾਈਡ ਤੇ ਹੀ ਆ।
ਆਹੋ,
ਬੇਫਿਕਰ ਹੋ, ਟੈਨਸ਼ਨ ਐ ਰਹੋ ਤੁਸੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਚੰਗਾ ਚੰਗਾ ਪੁੱਤ।
ਮੇਰੀ ਗੱਲ ਸੁਣ, ਹੁਣ ਆਪਾਂ ਏਦਾਂ ਕਰੀਏ ਫਿਰ ਇੱਥੇ ਕਿਤੇ ਬਹਿ ਜਾਈਏ ਹੁਣ ਹਨਾ।
ਹੂੰ। ਇੱਥੇ ਲੁਕ ਲੁਕ ਜਾਂਦੇ ਆ।
ਹੈਂ, ਚੱਲ ਆ ਜਾ ਇੱਧਰ ਆ ਜਾ।
ਇਹ ਗੱਡੀ 'ਚ ਨਾ ਚੱਲੀਏ? ਗੱਡੀ ਚੱਲੀਏ?
ਗੱਡੀ ਚਲੀਏ, ਚਲੋ ਇੱਥੇ ਆ ਕੇ ਬਹੀਏ।
ਹਾਂ, ਗੱਡੀ 'ਚ ਜਾਂਦੇ ਆ। ਗੱਡੀ 'ਚ ਬਹਿ ਜਾਓ।
ਉਹ ਗੱਡੀ 'ਚ ਮੈਂ ਤਾਂ ਨਹੀਂ ਬਹਿਣ ਡਿਆ, ਉਹ ਹੈ ਸ਼ੈਤਾਨ ਦਾ ਘਰ ਵਾ, ਕਦੀ ਐ ਨੂੰ ਕਦੀ ਐ ਨੂੰ ਲੰਘਦਾ ਵਾ, ਕਿਤੇ ਵੇਖ ਨਾ ਲਵੇ ਸਾਨੂੰ।
ਹੂੰ। ਚੱਲ ਠੀਕ ਹੈ।
ਉੱਥੇ ਬਹਿ ਜਾ, ਕੋਈ ਨਹੀਂ ਯਾਰ, ਗੱਡੀ 'ਚ ਕੀ ਬਹਿਣਾ ਵਾ।
ਆ ਗੱਡੀ ਸਾਈਡ ਤੇ ਲੱਗੀ ਰਹਿਣ ਦੇ।
ਡੀਕ ਲੈਣੇ ਹੋਰ ਘੰਟਾ ਕੁ।
ਮਨਪ੍ਰੀਤ ਲੱਭ ਗਿਆ ਵਾ? ਦੀਦੀ, ਇਹ ਤੇ ਲੱਭ ਗਿਆ ਜੇ।
ਹਾਏ ਹਾਏ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਮੈਂ ਤੇ ਇਹਦਾ 500 ਰੁਪਇਆ ਦੇਣਾ ਸੀਗਾ। ਮੈਂ ਲੈ ਹੀ ਆਵਾਂ ਘਰੋਂ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ।
ਆਉਣਾ ਕਿਸੇ ਨੇ ਨਹੀਂ ਆ, ਹੁਣ ਤੇ ਮੌਕਾ ਮਿਲਿਆ ਮਸਾਂ ਹੀ। ਇੱਥੇ ਹੁਣ ਜਿੱਤ ਬੋਲ ਤੇ ਸਹੀ।
ਜਲਦੀ ਜਲਦੀ ਜੇ ਤੇ ਚੋਰੀ ਵਿੱਚ ਤੇ ਕੁਛ ਨਹੀਂ ਕੀਤਾ ਜਾਂਦਾ।
ਚੋਰੀ ਕਰਦਾ ਲੱਗਦਾ ਤਾਂ ਡਰ ਹੀ ਆ, ਪਰ ਹੁਣ ਇਹ ਵੀ ਜ਼ਰੂਰੀ ਆ। ਆਪਣੇ ਨਾਂ ਦਾ ਤਾਂ ਨੀ ਲਾਇਆ ਕਿਤੇ?
ਦੀਦੀ, ਫੋਨ ਤੇ ਤੇ ਮੈਂ ਬੜਾ ਕੁਛ ਟਰਾਈ ਕੀਤਾ ਸੀ, ਪਰ ਨਹੀਂ। ਆਏ ਹਾਏ, ਮੇਰੇ ਹਿਸਾਬ ਨਾਲ ਇਹ ਚਾਰਜ ਹੀ ਨਹੀਂ ਹੈਗਾ।
ਉਹ ਚਾਰਜਰ ਲਾਉਂਦਾ ਹੀ ਨਹੀਂ ਹੋਣਾ।
ਤੇ ਹੁਣ ਕਿੱਦਾਂ ਕਰਾਂਗੇ ਫਿਰ? ਮੌਕਾ ਤੇ ਆਹੋ ਹੀ ਆ ਘੜੀ ਪਲ ਹੀ।
ਤੇਰੇ ਲਾਗੇ ਜਦੋਂ ਕਦੇ ਖੋਲਦਾ ਵਾ, ਤੈਨੂੰ ਪਤਾ ਨਹੀਂ ਲੱਗਦਾ ਕੀ ਪਾਸਵਰਡ ਆ?
ਦੀਦੀ, ਕਿੱਥੋਂ ਮੇਰੇ ਲਾਗੇ ਖੋਲਦਾ? ਮੇਰੇ ਲਾਗੇ ਤੇ ਪਾਸਵਰਡ ਉਹਦਾ ਫੋਨ ਦਾ ਨਹੀਂ ਖੋਲਦੇ।
ਉਹ ਸ਼ਦੈਣੇ, ਇਹੋ ਜਿਹੀ ਚੀਜ਼ਾਂ ਦਾ ਧਿਆਨ ਰੱਖਿਆ ਕਰ, ਪਤਾ ਨਹੀਂ ਹੁੰਦਾ।
ਦੀਦੀ, ਉਹ ਸ਼ਾਤਰ ਬੰਦਾ, ਉਹ ਨਹੀਂ ਕੁਛ ਵੀ ਪਤਾ ਲੱਗਣ ਦਿੰਦਾ।
ਉਹ ਜਿੰਨਾ ਮਰਜ਼ੀ ਸ਼ਾਤਰ ਹੋਵੇ ਆ, ਬੰਦਾ ਲਾਗੇ ਪਿਆਰ ਨਾਲ ਬਹਿ ਕੇ ਕਈ ਕੁਛ ਪਤਾ ਕਰ ਲੈਂਦਾ ਵਾ। ਹੁਣ ਆਹ ਤੇ ਮੌਕਾ ਮਸਾਂ ਮਿਲਿਆ ਸੀਗਾ ਤੇ
ਤੇ ਹੁਣ ਇਹਨੂੰ ਚਾਰਜ ਹੁੰਦਿਆਂ ਵੀ 5-7 ਮਿੰਟ ਲੱਗ ਜਾਣੇ ਆ। ਚਲੋ ਰੁਕ ਜਾਓ, ਮੈਂ ਚਾਰਜ ਲਾਉਣੀ ਆ।
ਓਨੇ ਚਿਰ ਨੂੰ ਕੋਈ ਆ ਹੀ ਨਾ ਜਾਵੇ।
ਹਾਏ, ਤੁਸੀਂ ਮੈਨੂੰ ਡਰਾਓ ਨਾ ਨਾ।
ਮੇਰਾ ਧਿਆਨ ਵੀ ਗੇਟ ਵੱਲ ਆ ਜਿੱਦਾਂ ਨਾ।
ਚਾਰਜਰ ਕਿੱਥੇ ਇਹਦਾ?
ਚਾਰਜਰ ਵੀ ਕਿਤੇ ਲਗਾ ਕੇ ਨਹੀਂ ਗਿਆ।
ਚਾਰਜਰ ਮੈਂ ਲੱਭਦੀ ਅੰਦਰ ਜਾ ਕੇ।
ਜਿਹੜਾ ਮਨਜੋਤ ਭਾਜੀ ਹੈ ਨਾ, ਬਹੁਤਾ ਹੀ ਤੇਜ਼ ਆ। ਲੈ ਵੀ ਕੋਈ ਵੀ ਚੀਜ਼ ਨਹੀਂ ਸਾਹਮਣੇ ਛੱਡਦਾ ਤੇ ਕੋਈ ਵੇਖ ਨਾ ਲਵੇ। ਕਿੱਦਾਂ ਟੈਚੀ ਚ ਵਾੜ ਵਾੜ ਕੇ ਰੱਖਿਆ ਵਾ। ਲੱਭ ਆਈ ਓ? ਇੱਕ ਦਿਲ ਡਰਨ ਵੀ ਡਿਆ ਵਾ, ਕਿਤੇ ਕੋਈ ਆ ਹੀ ਨਾ ਜਾਵੇ। ਲੱਭਾ ਕਿ ਨਹੀਂ? ਲੱਭ ਗਿਆ ਮਨਪ੍ਰੀਤ?
ਨਹੀਂ ਦੀਦੀ, ਹੈ ਨਹੀਂ, ਇਹਦਾ ਚਾਰਜਰ ਹੀ ਲਗਾਇਆ ਉਹਨੇ। ਇਹਨੂੰ ਤੇ ਅੰਦਰ ਅੰਨਾ ਹੀ ਕੀਤਾ ਵਾ ਉਹਨੇ।
ਤੇ ਫਿਰ ਹੁਣ ਕੀ ਕਰੀਏ? ਤੇ ਹੁਣ ਫਿਰ ਕੀ ਕਰਨਾ ਵਾ?
ਮੈਨੂੰ ਤਾਂ ਹੁਣ ਕੋਈ ਨਹੀਂ ਸਮਝ ਲੱਗਣ ਦੀ ਵੀ ਇਹਦਾ ਕਰੀਏ ਕੀ। ਮੇਰੇ ਜੀ ਕਹਿੰਦਾ ਇਹਨੂੰ ਤੋੜ ਦਈਏ ਫੜ ਕੇ।
ਉਹ ਨਾ ਸ਼ਦੈਣੇ, ਤੋੜੀ ਨਾ, ਹੋਰ ਪੰਗਾ ਪੈ ਜਾਣਾ ਈ ਓ। ਸਾਰਾ ਸ਼ੱਕ ਸਾਡੇ ਤੇ ਹੀ ਜਾਣਾ ਈ ਓ, ਕਿਉਂਕਿ ਆਪਾਂ ਘਰ ਵੀ ਦੋਵੇਂ ਹੀ ਆਣੀਆਂ ਵਾ।
ਤੇ ਫਿਰ ਹੁਣ ਕੀ ਕਰੀਏ ਇਹਨੂੰ?
ਕੰਮ ਕੋਈ ਏਦਾਂ ਦਾ ਕਰ ਜਿਹੜਾ ਸੱਪ ਵੀ ਮਰ ਜੇ ਤੇ ਲੱਠ ਵੀ ਨਾ, ਉਹ ਕੀ ਕਹਿੰਦੇ ਹੁੰਦੇ ਆ ਹਨਾ, ਟੁੱਟੇ।
ਟੁੱਟੇ।
ਏਦਾਂ ਦਾ ਕੰਮ ਕਰ ਤੂੰ, ਚੱਲ ਜਿਹੜਾ ਸ਼ੱਕ ਵੀ ਨਾ ਜਾਵੇ ਆਪਣੇ ਤੇ ਤੇ ਕੰਮ ਵੀ ਹੋ ਜੇ।
ਤੇ ਫਿਰ ਪਾਣੀ ਦੇ ਥੱਲੇ ਨਾ ਕਰ ਦਈਏ ਇਹਨੂੰ, ਪਾਣੀ ਪਾ ਦਈਏ ਇਹਦੇ ਵਿੱਚ ਤੇ ਉੱਤੋਂ ਕਰ ਦਾਂਗੇ ਸਾਫ਼ ਤੇ ਆਪੇ ਨਹੀਂ ਚੱਲਣਾ।
ਪਾਣੀ ਤੇ ਉਹਨੂੰ ਕੀ ਪਤਾ ਲੱਗਣਾ। ਹਾਂ, ਇਹ ਕੰਮ ਸਹੀ ਓ, ਚੱਲ ਫਿਰ।
ਹਾਂ, ਚਲੋ ਫਿਰ।
ਹਾਂ, ਕਿਉਂਕਿ ਸਾਰੇ ਕੰਮ ਤੇ ਕਰਕੇ ਵੇਖ ਲਏ ਆ।
ਵੇਖ ਲਓ ਫਿਰ, ਜੇ ਮੈਂ ਫਸੀ ਤੇ ਬਚਾਉਣਾ ਜੇ।
ਮੈਂ ਤੇਰੇ ਨਾਲ ਅੜੀਏ, ਕਿੱਦਾਂ ਦੀ ਟੈਨਸ਼ਨ ਲੈਣੀ ਆ ਤੂੰ, ਚੱਲ।
ਹੋਰ ਨਾ ਮੈਨੂੰ ਉਹਨੇ ਅਮਨ ਕੋ ਬਚਾਇਆ ਹੋਵੇ।
ਔਰ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਇਹ ਕੀ ਕਰਨ ਡਈਆਂ ਜੇ? ਇਹ ਤੇ ਖਰਾਬ ਹੋ ਜਾਣਾ ਵਾ।
ਕੁਝ ਨਹੀਂ ਮੰਮੀ, ਇਹਨੂੰ ਧੋਣ ਨਹੀਂ ਡੇ, ਸਾਫ਼ ਕਰਨ ਡੇ ਆ।
ਤੇ ਮੋਬਾਈਲ 'ਚ ਪਾਣੀ ਪੈ ਜਾਏ ਤੇ ਉਹ ਖਰਾਬ ਹੋ ਜਾਂਦਾ, ਤੇ ਇਹ ਨਾ ਖਰਾਬ ਹੋਊਗਾ?
ਇਹਨੂੰ ਨੀ ਕੁਛ ਹੋਣਾ, ਵਾਟਰਪ੍ਰੂਫ ਆ, ਇਹਨੂੰ ਕੁਛ ਨਹੀਂ ਹੁੰਦਾ ਹੁੰਦਾ। ਉਹ ਘੱਟਾ ਬੜਾ ਜੰਮਿਆ ਸੀ ਨਾ। ਤਾਂ ਕਰਕੇ।
ਨਹੀਂ ਬਸ ਆ ਵੇਖੋ, ਅਸੀਂ ਸਾਫ਼ ਕਰ ਦੇਣ ਲੱਗੇ ਪਾਣੀ ਇਹਦਾ ਸਾਰਾ।
ਬਸ ਸਾਫ਼ ਹੀ ਕਰਨੀ।
ਹਾਏ, ਮੈਂ ਤੁਹਾਨੂੰ ਵੇਖਿਆ ਤੁਸੀਂ ਧੋਣ ਲੱਗੀਆਂ ਜੇ।
ਨਾਲੇ ਮੇਰੀ ਗੱਲ ਸੁਣੋ। ਨਾ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ, ਅਸੀਂ ਕਾਹਤੋਂ ਧੋਣਾ ਵਾ ਇੰਨੀ ਮਹਿੰਗੀ ਚੀਜ਼, ਦੱਸ।
ਉਹ ਨਾ ਇੱਕ ਖਬਰ ਆਈ ਸੀਗੀ, ਕਹਿੰਦੇ ਲੈਪਟਾਪਾਂ ਦੇ ਵਿੱਚ ਨਾ ਉਹ ਕੀਟਾਣੂ ਬੜੇ ਵੱਧ ਗਏ, ਕਿਉਂਕਿ ਇਹਨੂੰ ਕਦੀ ਅਸੀਂ ਸਫਾਈ ਕਰੀਦੀ ਨਹੀਂ ਇਹਦੀ।
ਆ ਲੈ ਮਨਪ੍ਰੀਤ, ਇਹਨਾਂ ਸਾਫ਼ ਕਰ ਵਧੀਆ ਤਰੀਕੇ ਨਾਲ।
ਹਾਂ।
ਤੇ ਪਰ ਹੁਣ ਇਹ ਨਾ ਤੁਸੀਂ ਦੱਸਿਓ ਨਾ ਕਿਸੇ ਨੂੰ ਵੀ ਕਹੋ।
ਆਹੋ, ਨਹੀਂ ਨਹੀਂ, ਉਹਨਾਂ ਨਾਲ ਤਾਈ ਹੁਣੀ ਆਉਣਗੇ, ਉਹਨਾਂ ਨਾਲ ਗੱਲ ਨਾ ਕਰਿਓ ਕੋਈ ਇਹੋ ਜਿਹੀ ਕਿ ਵਾਹ ਫੜੀ ਫਿਰਨ ਡੀਆਂ ਸੀ ਜੋਤੀ ਤੇ ਮਨਪ੍ਰੀਤ। ਉਹਨਾਂ ਨੇ ਐਵੇਂ ਸ਼ੱਕ ਕਰਨਗੇ।
ਅੱਛਾ, ਹਾਂ ਹਾਂ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਤੇ ਚੱਲੇ ਸੀ ਉਹਨਾਂ ਦੇ ਘਰ, ਬਲਵੀਰ ਆਂਟੀ ਘਰ, ਤੇ ਫਿਰ ਆ ਕਾਹਤੋਂ ਗਏ?
ਉਹ ਮੈਂ 500 ਰੁਪਇਆ ਦੇਣਾ ਸੀਗਾ ਉਹਨਾਂ ਦਾ, ਤੇ ਮੈਂ ਕਿਹਾ ਚੱਲ ਫਿਰ ਮੈਂ ਲੈ ਫੇਰ ਮੈਂ ਉਹ ਲੈਣ ਆਈ ਆ।
ਆਹੇ ਤੇ ਮੈਨੂੰ ਦੱਸ ਦਿੰਦੇ।
ਮੈਂ ਕਿਹਾ ਫਿਰ ਮੈਂ
ਤੇ ਗੇਟ ਖੜਕਾਉਂਦੇ, ਮੈਂ ਗੇਟ ਅੱਗੇ ਫੜਾਉਂਦੀ ਸੀ ਤੁਹਾਨੂੰ ਪੈਸੇ।
ਜੋਤੀ ਦੀ ਆ।
ਚੱਲ ਕੋਈ ਨੀ, ਮੈਂ ਕਿਹਾ ਚੱਲ ਲੈ ਹੀ ਆਉਂਦੀ ਆ।
ਹੁਣ ਤੁਸੀਂ ਜਾਣਾ ਵਾ, ਦਵਾਂ ਪੈਸੇ?
ਦੋਹਰਾ ਮੈਂ ਫੇਰਾ ਪੈਣਾ ਵਾ।
ਹੁਣ ਪੈਸੇ ਖੜਨੇ ਆ?
ਆਹੋ, ਲਿਆ ਫਿਰ ਦੇ।
ਮੈਂ ਤਾਂ ਨਹੀਂ, ਬਾਅਦ ਵਿੱਚ ਲੈ ਜਾਇਓ ਪੈਸੇ, ਏਦਾਂ ਹੀ ਚੱਲ ਜਾਓ।
ਚਲੋ ਬਾਅਦ ਚ ਦੇ ਦਾਂਗੇ ਹੈਂ। ਚੱਲ ਕੋਈ ਨੀ,
ਆਹ ਚੱਲ ਕੋਈ ਨੀ, ਕਹੋ ਬਾਅਦ ਵਿੱਚ ਦੇ ਦਾਂਗੇ ਪੈਸੇ, ਕੋਈ ਗੱਲ ਨਹੀਂ, ਜਾਓ ਤੁਸੀਂ।
ਚੱਲ ਕੋਈ ਨੀ।
ਚੱਲ ਕੋਈ ਨਹੀਂ, ਮੈਂ ਗੇਟ ਢੋਲਾ, ਕੁੱਤਾ ਕੱਤਾ ਵੜ ਜਾਂਦਾ ਵਾ, ਜਾਓ ਤੁਸੀਂ। ਤਾਈ ਉਹ ਸੌਰੀ ਕਹਿਣ ਡਈ ਆ, ਮੰਮੀ ਨੂੰ ਤਾਂ ਮੈਂ ਕੱਢ ਆਈ ਆ।
ਹਾਂਜੀ।
ਇੱਕ ਤਾਂ ਤਾਈ ਦਾ ਨਾਂ ਮੇਰੇ ਦਿਮਾਗ 'ਚ ਹੀ ਘੁੰਮਦਾ ਰਹਿੰਦਾ ਵਾ, ਉਹਦਾ ਨਾਂ ਹੀ ਮੂੰਹ ਚੜ ਗਿਆ।
ਪਾਣੀ ਵੀ ਨਹੀਂ ਪਿਆ ਚੰਗੀ ਤਰ੍ਹਾਂ ਦੀਦੀ।
ਨਹੀਂ ਪਿਆ?
ਨਹੀਂ, ਉੱਤੋਂ ਸਾਫ਼ ਕਰਨਾ ਪਿਆ। ਚਲੋ ਦੋਹਰੇ ਪਾਈਏ।
ਚੱਲ ਆ ਜਾ, ਹੁਣ ਨਹੀਂ ਆਉਣਾ, ਹੁਣ ਮੈਂ ਕੱਢ ਆਈ ਆ ਬਾਹਰ। ਅੱਗੇ ਨਾ ਗੇਟ ਖੁੱਲਾ ਹੀ ਰਹਿ ਗਿਆ ਸੀਗਾ, ਤਾਂ ਹੀ ਉੱਪਰ ਆ ਗਏ ਮੰਮੀ। ਚੱਲ ਫੜ, ਤੂੰ ਕੰਮ ਕਰ ਆਪਣਾ।